ਕਿ ਅਸੀਂ ਸਾਰੇ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਹੀਂ ਦੇਵਾਂਗੇ। ਅਸੀਂ ਕਿਸੇ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਦੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ।
ਯੁੱਧ ਹੈ ਨਸ਼ਿਆਂ ਵਿਰੁੱਧ ਹੈ, ਸੀਐਮ ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ ਹੈ। Ajnala 'ਚ ਇਹਦੀ ਵਾਗਡੋਰ ਧਾਲੀਵਾਲ ਸਾਹਿਬ ਨੇ ਸਾਂਭੀ ਹੈ।
ਅੱਜ ਅਸੀਂ ਜਿਹੜੀ ਸਾਡੀ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਅਸੀਂ ਅੱਜ ਇੱਧਰ ਰਮਦਾਸ ਬਲਾਕ ਦੇ ਅੱਠ ਪਿੰਡਾਂ ਦੇ ਵਿੱਚ ਗਏ। ਬੌਲੀ ਰਮਦਾਸ ਸੀਗਾ, ਅਸੀਂ ਅੜਾਇਆ ਰਮਦਾਸ ਵੀ ਗਏ, ਕੋਟ ਗੁਰਬਖਸ਼, ਫਿਰ ਸਾਡੇ ਇੱਥੇ ਪਿੰਡ ਪਛੀਆ ਆ, ਇਹ ਸਾਰੇ ਸਾਡੇ ਬਾਰਡਰ ਦੇ ਪਿੰਡ ਨੇ, ਜੱਟਾ, ਸ਼ਹਿਜ਼ਾਦਾ, ਕੋਨੇਵਾਲਾ, ਮਾਛੀਵਾਲਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਗਏ। ਜਿਹੜਾ ਜਿੱਦਾਂ ਸਾਡੀ ਮੁਹਿੰਮ ਚੱਲ ਰਹੀ ਹੈ, ਅਸੀਂ ਨਸ਼ਿਆਂ ਦੇ ਵਿਰੁੱਧ ਜੋ ਲੜ ਰਹੇ ਹਾਂ, ਲੋਕਾਂ ਨੂੰ ਜਾਗਰੂਕ ਵੀ ਕੀਤਾ, ਸਹੁੰ ਚੁੱਕ ਵੀ ਜਿਹੜਾ ਅਸੀਂ ਸੈਰੇਮਨੀ ਵੀ ਕੀਤੀ। ਸਾਡੇ ਜਿਹੜੇ ਅੱਜ ਅੱਜ ਜਿਹੜੇ ਅੱਠਾਂ ਦੇ ਵਿੱਚੋਂ ਸਾਨੂੰ ਉਹਨਾਂ ਨੇ ਕਿਹਾ ਕਿ ਬੌਲੀ ਰਮਦਾਸ ਪਿੰਡ ਆ ਸਾਡਾ, ਸਾਡਾ ਅੜਾਇਆ ਰਮਦਾਸ, ਕੋਟ ਗੁਰਬਖਸ਼, ਤਿੰਨ ਪਿੰਡ ਜਿਹੜੇ ਨੇ ਉਹ ਕਹਿੰਦੇ ਕਿ ਸਾਡੇ ਨਸ਼ਾ ਮੁਕਤ ਨੇ। ਆਲਮੋਸਟ ਇੱਥੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਆ ਸਮੈਕ ਨਹੀਂ ਹੈਗੀ, ਹੀਰੋਇਨ ਨਹੀਂ ਹੈਗੀ, ਕੋਈ ਵੀ ਨਸ਼ਾ ਨਹੀਂ ਹੈਗਾ। ਤੇ ਅੱਜ ਦਾ ਦਿਨ ਅਸੀਂ ਮੈਂ ਮੈਂ ਬਹੁਤ ਵਧੀਆ ਗਿਣਾਂਗੀ ਕਿ ਤਿੰਨ ਪਿੰਡ ਸਾਡੇ ਜਿਹੜੇ ਨੇ ਨਸ਼ਾ ਮੁਕਤ ਸੀਗੇ। ਤੇ ਅਸੀਂ ਜਿਹੜੇ ਵੀ ਪਿੰਡ ਜਾਂਦੇ ਹਾਂ, ਅਸੀਂ ਇਹੀ ਕਹਿੰਦੇ ਹਾਂ ਕਿ ਅਗਲੀ ਵਾਰ ਜਦੋਂ ਅਸੀਂ ਪਿੰਡ ਆਈਏ ਤੇ ਤੁਹਾਡਾ ਵੀ ਪਿੰਡ ਨਸ਼ਾ ਮੁਕਤ ਹੋਇਆ ਹੈ। ਸਾਰਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਇਹਦੇ ਵਿੱਚ ਸਰਕਾਰ ਦਾ, ਪ੍ਰਸ਼ਾਸਨ ਦਾ, ਪੁਲਿਸ ਦਾ ਸਾਥ ਦਿੱਤਾ ਜਾਏ ਤਾਂ ਕਿ ਆਪਾਂ ਜਿਹੜਾ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ, ਇਹਨੂੰ ਸਫਲ ਬਣਾ ਕੇ ਆਪਾਂ ਪੰਜਾਬ ਨੂੰ ਵੀ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਇਹਨਾਂ ਪ੍ਰੋਗਰਾਮਾਂ ਦੇ ਨਾਲ ਕਾਫੀ ਜਾਗਰੂਕਤਾ ਦੇਖਣ ਨੂੰ ਮਿਲਦੀ ਹੈ। ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਫਾਇਦਾ ਹੋਵੇਗਾ?
ਬਿਲਕੁਲ ਹੋਏਗਾ, ਬਿਲਕੁਲ। ਲੋਕ ਸਾਹਮਣੇ ਆਉਣਗੇ, ਲੋਕਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਇੱਕ ਕੋਈ ਮੁਹਿੰਮ ਚਲਾਉਂਦੇ ਹੋ, ਤੇ ਕਿਤੇ ਨਾ ਕਿਤੇ ਉਹਦਾ ਫਾਇਦਾ ਜਿਹੜਾ ਹੁੰਦਾ ਹੀ ਹੁੰਦਾ, ਲੋਕਾਂ ਦੇ ਵਿੱਚ ਜਾਗਰੂਕਤਾ ਆਉਂਦੀ ਹੈ। ਜਦੋਂ ਤੁਸੀਂ ਜਾਂਦੇ ਹੋ, ਤੁਹਾਡੇ ਐਸ ਐਚ ਓ ਸਾਹਿਬ ਤੁਹਾਡੇ ਨਾਲ ਗੱਲ ਕਰਦੇ ਨੇ, ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਪੁਲਿਸ ਦਾ ਡਰ ਦੀ ਬਜਾਏ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਕਿ ਪੁਲਿਸ ਸਾਡੇ ਵਾਸਤੇ ਆ, ਸਾਡੀ ਪ੍ਰੋਟੈਕਸ਼ਨ ਵਾਸਤੇ ਆ, ਤੇ ਉਹਦਾ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਾਇਦਾ ਵੀ ਦੇਖਾਂਗੇ। ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਪਿੰਡਾਂ ਦੇ ਵਿੱਚ ਕਾਫੀ ਉਤਸ਼ਾਹ ਇਹਨੂੰ ਲੈ ਕੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਅਪੀਲ ਇਹੀ ਕਰਦੇ ਆ, ਜਿਹੜੀ ਪਿੰਡ ਪਿੰਡ ਜਾ ਕੇ ਅਸੀਂ ਅਪੀਲ ਕਰ ਰਹੇ ਹਾਂ ਕਿ ਇਕੱਲੀ ਸਰਕਾਰ ਜਿਹੜੀ ਹੈ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਣਾ ਸਕਦੀ, ਇਕੱਲੀ ਪੁਲਿਸ ਨਹੀਂ ਬਣਾ ਸਕਦੀ। ਹਰ ਪੰਜਾਬੀ ਹੋਣ ਦੇ ਨਾਤੇ ਹਰ ਪੰਜਾਬੀ ਦਾ ਇਹ ਫਰਜ਼ ਆ ਕਿ ਉਹ ਜਿਹੜਾ ਇਹਦੇ ਵਿੱਚ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਤੇ ਜਿਹੜਾ ਜਜ਼ਬਾ ਆ ਇੱਕ ਲੜਨ ਦਾ ਨਸ਼ਿਆਂ ਦੇ ਖਿਲਾਫ, ਉਹ ਲੈ ਕੇ ਆਉਣ, ਤੇ ਜਿਹੜੀ ਕੋਈ ਵੀ ਸੂਚਨਾ ਆ ਕਿਸੇ ਵੀ ਤਸਕਰ ਦੇ ਬਾਰੇ ਦੇ ਵਿੱਚ ਉਹ ਜਾਣਦੇ ਨੇ ਤੇ ਉਹ ਪੁਲਿਸ ਤੱਕ ਪਹੁੰਚਾਉਣ।
ਅੱਜ ਜੋ ਸਾਡੇ ਪਿੰਡ ਘੋਨੇਵਾਲ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਸਰਕਾਰ ਵੱਲੋਂ ਇੱਕ ਕੈਂਪ ਲਗਾਇਆ ਗਿਆ, ਉਸ ਦੇ ਵਿੱਚ ਸਾਡੇ ਮਾਨਯੋਗ ਕੈਪਟਨ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਉਹਨਾਂ ਦੇ ਨੂੰਹ ਮੈਡਮ ਅਮਨਦੀਪ ਕੌਰ ਜੀ ਤੇ ਸਾਡੇ Ajnala ਦੇ ਐਸਡੀਐਮ ਸਾਹਿਬ, ਸਾਡੇ ਬੀਡੀਓ ਸਾਹਿਬ, ਪੁਲਿਸ ਪ੍ਰਸ਼ਾਸਨ ਸਾਰਾ ਜਿਹੜਾ ਵਾ ਸਾਡੇ ਪਿੰਡ ਪਹੁੰਚਿਆ। ਉਹਨਾਂ ਨੇ ਬੜੇ ਵਧੀਆ ਵਿਸਤਾਰ ਦੇ ਨਾਲ ਸਾਨੂੰ ਸਾਰੇ ਪਿੰਡ ਨੂੰ ਜਾਗਰੂਕ ਵੀ ਕਰਾਇਆ ਕਿ ਜੇਕਰ ਕੋਈ ਨਸ਼ਾ ਵੇਚਦਾ ਵਾ ਤਾਂ ਉਹਦੀ ਜਿਹੜੀ ਆ ਆਪਣਾ ਕਿਸੇ ਸਾਡੇ ਮਹਿਕਮੇ ਨੂੰ, ਚਾਹੇ ਸਾਨੂੰ ਦੱਸ ਸਕਦਾ ਕੋਈ, ਐਸਡੀਐਮ ਸਾਹਿਬ ਨੂੰ ਦੱਸ ਸਕਦਾ ਵਾ, ਮੰਤਰੀ ਸਾਹਿਬ ਨੂੰ ਦੱਸ ਸਕਦਾ, ਉਹਦੀ ਸੂਚਨਾ ਵੀ ਗੁਪਤ ਰੱਖੀ ਜਾਏਗੀ ਤੇ ਜਿਹੜਾ ਨਸ਼ੇ ਦੇ ਉੱਤੇ ਜਿਹੜੀ ਆ ਠੱਲ ਪਾਈ ਜਾਵੇ ਤੇ ਜਿਹੜਾ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਹੋ ਸਕੇ।
ਕਿੰਨਾ ਕੁ ਵਧੀਆ ਉਪਰਾਲਾ ਸਰਕਾਰ ਦਾ?
ਉਪਰਾਲਾ ਸਰਕਾਰ ਦਾ ਬਹੁਤ ਵਧੀਆ ਜੀ, ਸਰਕਾਰਾਂ ਨੇ ਬਹੁਤ ਵਧੀਆ ਉਪਰਾਲਾ ਕਰਦੀਆਂ ਨੇ, ਪਰ ਸਾਡੇ ਲੋਕਾਂ ਦਾ ਵੀ ਸਾਥ ਦੇਣਾ ਬਣਦਾ ਵਾ। ਜਿੰਨਾ ਚਿਰ ਅਸੀਂ ਆਪਣੇ ਪਿੰਡਾਂ ਦੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਸਾਥ ਦੇਵਾਂਗੇ ਤਾਂ ਹੀ ਨਸ਼ਾ ਛੁੱਟ ਸਕੇਗਾ। ਆਪਾਂ ਸਰਕਾਰਾਂ ਤੇ ਵੀ ਨਿਰਾ ਦੋਸ਼ ਨਹੀਂ ਲਾ ਸਕਦੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਪੀਂਦਾ ਹੋਏਗਾ, ਅਸੀਂ ਦੱਸਾਂਗੇ ਤੇ ਫੇਰ ਹੀ ਨਸ਼ਾ ਹਟੂਗਾ। ਉਸ ਤਰ੍ਹਾਂ ਇਹ ਨਸ਼ਾ ਨਹੀਂ ਹਟ ਸਕਦਾ ਜਿੰਨਾ ਚਿਰ ਅਸੀਂ ਸਾਥ ਨਾ ਦੇਵਾਂਗੇ।
ਲੋਕਾਂ ਨੂੰ ਕੀ ਅਪੀਲ ਕਰੋ?
ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਬੜੀ ਮਾੜੀ ਬਿਮਾਰੀ ਆ, ਇਹ ਤੋਂ ਆਪਣੇ ਬੱਚਿਆਂ ਨੂੰ ਬਚਾ ਲਓ। ਜਿਨ੍ਹਾਂ ਦੇ ਮੂੰਹ ਦੇ ਵਿੱਚ ਇਹ ਲੱਗ ਜਾਂਦੀ ਆ, ਉਹ ਤੇ ਇੱਥੇ ਸਮਝ ਲਓ ਨਰਕ ਬਣ ਜਾਂਦਾ ਵਾ। ਅਸੀਂ ਤੇ ਇਹ ਅਪੀਲ ਕਰਦੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਿ ਸਾਰਾ ਜਿਹੜਾ ਪੰਜਾਬ ਆ ਤੇ ਸਾਡਾ ਨਗਰ ਆ ਜਿਹੜਾ ਨਸ਼ੇ ਤੋਂ ਰਾਹਤ ਹੋ ਸਕੇ ਤੇ ਨਸ਼ਾ ਮੁਕਤ ਹੋ ਸਕੇ ਜੀ।
ਮੇਰਾ ਨਾਮ ਜੀ ਸੰਤੋਖ ਸਿੰਘ, ਸਰਪੰਚ ਪਿੰਡ ਕੋਟ ਗੁਰਬਖਸ਼।
ਹਾਂਜੀ, ਅੱਜ ਮੈਡਮ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ ਅੱਜ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਹੈ ਜੀ?
ਇਹ ਜੀ ਜੋ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਆ, ਬਹੁਤ ਵਧੀਆ ਉਪਰਾਲਾ ਆ ਭਗਵੰਤ ਮਾਨ ਜੀ ਦਾ ਔਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ। ਤੇ ਮੈਂ ਤੁਹਾਨੂੰ ਦੱਸ ਦਿੰਦਾ, ਸਾਡਾ ਪਿੰਡ ਜਿਹੜਾ ਬਿਲਕੁਲ ਨਸ਼ਾ ਮੁਕਤ ਆ। ਕੋਈ ਵੀ ਜਿਹੜਾ ਇੱਥੇ ਕੋਈ ਨਸ਼ੇ ਦਾ ਜਾਂ ਨੌਜਵਾਨ ਜਾਂ ਹੋਰ ਵੀ ਕੋਈ ਪਰਸਨ ਜਿਹੜਾ ਆਦੀ ਨਹੀਂ ਹੈਗਾ, ਤੇ ਸਾਡਾ ਜਿਹੜਾ ਪਿੰਡ ਬਿਲਕੁਲ ਹੀ ਅਹ, ਨਸ਼ੇ ਤੋਂ ਮੁਕਤ ਹੈ ਜੀ।
ਕਿੰਨਾ ਕੁ
ਲੋਕਾਂ ਨੇ ਵੀ ਬਥੇਰਾ ਸਾਥ ਦਿੱਤਾ, ਵੱਡੀ ਗਿਣਤੀ 'ਚ ਲੋਕ ਇਸ ਕੰਮ ਵਿੱਚ ਪਹੁੰਚੇ, ਸਹੁੰ ਚੁੱਕੇ।
ਹਾਂਜੀ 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 ਬਹੁਤ ਜ਼ਿਆਦਾ, ਬਿਲਕੁਲ ਜੀ।
ਅਹ ਕਿੰਨੀ ਕੁ ਵਧੀਆ ਸਰਕਾਰ ਦੀ ਮੁਹਿੰਮ ਹੈ?
ਸਰਕਾਰ ਦੀ ਮੁਹਿੰਮ ਜੀ ਬਹੁਤ ਵਧੀਆ ਮੁਹਿੰਮ ਆ। ਇਹ ਸ਼ਲਾਘਾ ਸ਼ਲਾਘਾਯੋਗ ਕਦਮ ਆ ਵੀ ਜਿਹੜਾ ਕਿਸੇ ਵੀ ਪਹਿਲੀ ਸਰਕਾਰ ਨੇ ਜਿਹੜਾ ਇਹ ਕੰਮ ਨਹੀਂ ਸੀ ਕੀਤਾ। ਬਹੁਤ ਵਧੀਆ ਉਪਰਾਲਾ ਏ ਤੇ ਇਹਦੇ ਨਾਲ ਜਿਹੜਾ ਵੀ ਨਸ਼ਿਆਂ ਨੂੰ ਜਿਹੜੀ ਆ ਠੱਲ ਪਈ ਆ ਤੇ ਜਿਹੜੇ ਨਸ਼ੇ ਦੇ ਸੌਦਾਗਰ ਸੀ ਉਹ ਜੇਲ੍ਹਾਂ ਦੇ ਵਿੱਚ, ਸਰਕਾਰ ਦੀ ਜਿਹੜੀ ਉਪਲਬਧੀ ਆ ਜਿਹੜੀ ਉਹਨਾਂ ਨੇ ਬੰਦ ਕੀਤਾ ਜੇਲ੍ਹਾਂ ਦੇ ਵਿੱਚ।
ਨਾਂ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਭਾਈ ਪੰਜਾਬ ਸਿੰਘ ਹੈ, ਪਿੰਡ ਮੇਰਾ ਪਛੀਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲਿਆ ਤੇ ਮੀਟਿੰਗ ਕਰਵਾਈ ਗਈ?
ਦੇਖੋ ਜੀ, ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੋ ਕਿ ਯੁੱਧ ਨਸ਼ਿਆਂ ਵਿਰੁੱਧ। ਇਹਦੇ ਵਿੱਚ ਪਿੰਡ ਵੀ ਪੂਰਾ ਸਾਥ ਦੇ ਰਿਹਾ ਤੇ ਸਰਪੰਚ ਤੇ ਮੋਹਤਬਰ ਬੰਦੇ ਪੂਰਾ ਸਾਥ ਦੇ ਕੇ ਪਿੰਡ ਦਾ ਸਹਿਯੋਗ ਦੇ ਰਹੇ ਨੇ।
ਅੱਜ ਮੈਡਮ ਆਏ ਸੀਗੇ, ਕਿੰਨਾ ਕੁ ਵਧੀਆ ਉਪਰਾਲਾ ਲੱਗਾ ਜਿਹੜਾ ਮੀਟਿੰਗ ਕੀਤੀ ਗਈ ਹੈ?
ਬਹੁਤ ਵਧੀਆ ਉਪਰਾਲਾ ਕੀਤਾ ਜੀ। ਮੈਡਮ ਦੇ ਪਹੁੰਚਣ ਨਾਲ ਪਿੰਡ ਵਿੱਚ ਕਾਫੀ ਜ਼ਿਆਦਾ ਜਾਗਰੂਕ ਹੋਏ ਆ, ਹਰ ਬੰਦੇ ਨੂੰ ਸਮਝਾਇਆ ਗਿਆ ਆ, ਨਾਲੇ ਕੋਈ ਵੀ ਬੰਦਿਆਂ ਨੂੰ ਦੱਸਿਆ ਗਿਆ ਵੀ ਹਰ ਬੰਦਾ ਨਸ਼ਿਆਂ ਦੇ ਵਿਰੁੱਧ ਇਕਜੁੱਟ ਹੋ ਕੇ ਸਾਰੇ ਸਾਥ ਦੇ ਰਹੇ ਨੇ ਜੀ।
ਕੀ ਲੱਗਦਾ ਕਿ ਨੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇੱਥੇ ਮਦਦ ਕਰਨੀ ਚਾਹੀਦੀ ਹੈ?
ਹਰ ਕਿਸੇ ਨੂੰ ਸਾਥ ਦੇਣਾ ਚਾਹੀਦਾ।
ਦੇਖੋ ਜੀ, ਇਹ ਕੰਮ ਜੋ ਬਹੁਤ ਹੀ ਵਧੀਆ, ਹਰ ਬੰਦਾ ਪਾਰਟੀ ਬਾਈ ਤੋਂ ਸਰ ਵੈਸੇ ਹੀ ਉੱਪਰ ਉੱਠ ਕੇ ਕੰਮ ਕਰ ਰਹੇ ਨੇ, ਸਾਰੇ ਹੀ ਸਾਥ ਦੇ ਰਹੇ ਨੇ ਤੇ ਹਰ ਪਾਰਟੀ ਇਹ ਸ਼ਲਾਘਾ ਜੋ ਕਰ ਰਹੀ ਹੈ ਕਦਮ ਨੂੰ।
ਮੈਂ ਰਿਸ਼ਪਾਲ ਸਿੰਘ, ਪਿੰਡ ਮਾਛੀਵਾਲਾ, ਆਮ ਆਦਮੀ ਪਾਰਟੀ ਦਾ ਪਿੰਡ ਦਾ ਪ੍ਰਧਾਨ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੈਡਮ ਆਏ ਸੀਗੇ, ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ?
ਇਹ ਬਹੁਤ ਵਧੀਆ ਸਰਕਾਰ ਨੇ ਜਿਹੜਾ ਕਦਮ ਚੁੱਕਿਆ ਨਸ਼ਿਆਂ ਦੇ ਵਿਰੁੱਧ। ਆਪਣਾ ਮਾਵਾਂ ਦੇ ਪੁੱਤ ਮਰਨ ਡਏ ਨੇ, ਭੈਣਾਂ ਦੇ ਭਰਾ ਮਰਨ ਡਏ ਨੇ, ਇਹ ਇਹਨੂੰ ਰੋਕਥਾਮ ਲੱਗੇਗੀ ਤੇ ਚਲੋ ਗਾਂਹ ਆਉਣ ਵਾਲੀ ਜਨਰੇਸ਼ਨ ਦਾ ਉਹ ਬਚਾਅ ਹੋ ਜਾਏਗਾ।
ਬਿਲਕੁਲ, ਕਿੱਦਾਂ ਦਾ ਸੰਘਰਸ਼ ਰਹੂਗਾ ਪਿੰਡ ਵਾਸਤੇ? ਤੁਸੀਂ ਵੀ ਸਭ ਮੋਢੇ ਨਾਲ ਮੋਢਾ ਜੋੜ ਕੇ ਚੱਲੋਗੇ ਨਾਲ?
ਅਸੀਂ ਪੂਰਾ ਜ਼ੋਰ ਲਾਵਾਂਗੇ ਜੀ, ਪੂਰਾ ਜ਼ੋਰ ਲਾਵਾਂਗੇ ਪਿੰਡ ਦੇ ਨਾਲ, ਪੰਚਾਇਤ ਦੇ ਨਾਲ ਰ- ਰਲ ਕੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਅਪੀਲ ਕਰਨੀ ਚਾਹੁੰਦੇ ਆ ਵੀ ਜੇ ਸਰਕਾਰ ਹੁਣ ਡਈ ਆ ਤੇ ਸਰਕਾਰ ਨਸ਼ਾ ਛਡਾਉਣ ਦਾ ਵੀ ਕਿ ਫ੍ਰੀ ਜਿਹੜਾ ਇਹਦੇ ਵੀ ਜਾਂ ਸਭ ਦਵਾਈ ਅਸੀਂ ਫ੍ਰੀ ਲੈ ਕੇ ਦਿਆਂਗੇ, ਕੋਈ ਕਿਸੇ ਤੇ ਕੇਸ ਨਹੀਂ ਬਣੇਗਾ। ਕਈ ਡਰਦੇ ਹੀ ਗਾਂਹ ਨਹੀਂ ਆਉਣ ਡੇ ਵੀ ਕੋਈ ਹੋ ਸਕਦਾ ਸਾਨੂੰ ਕਿਤੇ ਜੇਲ੍ਹ ਨਾ ਹੋ ਜੇ, ਕੋਈ ਕੇਸ ਨਾ ਬਣ ਜਾਏ। ਇਹ ਇਹੋ ਜਿਹੀ ਕੋਈ ਗੱਲ ਨਹੀਂ।
ਜੀ।
ਹਾਂਜੀ,
ਗੁਰਦਿਆਲ ਸਿੰਘ ਸਰਪੰਚ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੈਡਮ ਆਏ ਸੀ?
ਮੈਡਮ ਨੇ ਜੋ ਵੀ ਕਿਹਾ ਬਹੁਤ ਵਧੀਆ ਕਿਹਾ, ਨਸ਼ਾ ਰੋਧ ਕਿਹਾ ਕਿ ਨਸ਼ਿਆਂ ਦੇ ਵਿੱਚ ਵੀ ਬੰਦ ਹੋਣੇ ਚਾਹੀਦੇ ਆ। ਬਹੁਤ ਜ਼- ਜ਼ਿੰਦਗੀ ਖਰਾਬ ਹੋਣ ਡਈ ਬੱਚਿਆਂ ਦੀ ਜੀ। ਤੇ ਨਹੀਂ, ਸਾਡੇ ਪਿੰਡ ਜਿਹੜੇ ਕਰਜ਼ਾ ਹੋਏਗਾ ਅਸੀਂ ਦੱਸਾਂਗੇ ਜ਼ਰੂਰ।
ਤੁਹਾਡੇ ਪਿੰਡ 'ਚ ਕੋਈ ਨਸ਼ਾ ਕਰਦਾ, ਕੋਈ ਨਸ਼ਾ ਸਮਗਲਰ?
ਕਿੰਨ- ਕਿੰਨਾ ਕੁ ਵਧੀਆ ਉਪਰਾਲਾ ਸਰਕਾਰ ਦਾ ਜੀ?
ਬਹੁਤ ਵਧੀਆ ਉਪਰਾਲਾ। ਬਹੁਤ ਹਾਂਜੀ, ਹੋਏਗਾ ਜੀ, ਸਾਨੂੰ ਤਾਂ ਬਹੁਤ ਸੌ ਪਰਸੈਂਟ ਹੈ।
ਕੀ ਲੱਗਦਾ ਕਿ ਨਸ਼ੇ ਨੂੰ ਖਤਮ ਹੋਣਾ ਚਾਹੀਦਾ?
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ?
ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.